ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ, ਪੂਰੀ ਚੜ੍ਹਦੀ ਕਲਾ ਆ ਬਾਬਾ ਜੀ। ਧੰਨਵਾਦ ਕਰਦੇ ਆ ਸਾਰਿਆਂ ਦਾ, ਮੇਰੀ ਮਾਇਆ ਦਾ, ਮੇਰੀ ਭੈਣਾਂ ਦਾ, ਮੇਰੇ ਭਰਾਵਾਂ ਦਾ, ਬਜ਼ੁਰਗਾਂ ਦਾ। ਤੁਸੀਂ ਬਹੁਤ ਸੰਘਰਸ਼ ਕੀਤਾ, ਤਿੰਨ ਮਹੀਨੇ ਰੇਲਾਂ ਜਾਮ ਕੀਤੀਆਂ, ਖਰਾਬ ਕੀਤੇ। ਅਪੀਲ ਆ ਸਾਰਿਆਂ ਨੂੰ ਵੀ ਹਾਂ, ਵੱਧ ਤੋਂ ਵੱਧ ਅੰਬਾਲਾ ਸ਼ਹਿਰ ਮੰਡੀ ਚ ਆਉਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ, ਬਹੁਤ ਸੰਘਰਸ਼ ਕੀਤਾ ਤੁਸੀਂ। ਅੰਬਾਲਾ ਸ਼ਹਿਰ ਅਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ। ਬਾਬਾ ਜੀ, ਇਹ ਸਾਨੂੰ ਝੁਕਾ ਨਹੀਂ ਸਕਦੇ, ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾਂ ਜੂਲਾਂ, ਠੀਕ ਆ ਨਾ? ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ, ਪਰ ਪਿੱਛੇ ਨਹੀਂ ਹਟਦੇ। ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ, ਕਰਜ਼ਾ ਮੁਕਤੀ ਵਾਲੀ, ਤੇ ਆਉਣ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਉਣੀ ਆ। ਸਾਰੇ ਭਰਾ ਵੱਧ ਤੋਂ ਵੱਧ ਆਪਣਾ ਵੱਧ ਤੋਂ ਵੱਧ ਪਹੁੰਚੋ ਅੰਬਾਲਾ ਸ਼ਹਿਰ ਅਨਾਜ ਮੰਡੀ ਦੇ। ਸਾਰਿਆਂ ਦਾ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
आदरणीय किसान साथियों, सभी से अपील की जाती है कि हमारा नौजवान साथी नवदीप हमारे बीच में आ गया है, लेकिन प्रोग्राम मंडी के अंदर वैसे ही होना है। सभी साथियों से अपील है, अंबाला अनाज मंडी में पहुंचे, वहां नवदीप का सम्मान भी करना है और फिर वहां से इकट्ठे होकर शंभू बॉर्डर पर पहुंचना है। सभी साथियों से अपील है, समय सर सही दस बजे ज्यादा से ज्यादा संख्या में अंबाला की अनाज मंडी में पहुंचे, ताकि समय सर फिर हम शंभू बॉर्डर की तरफ जा सकें। बहुत बहुत धन्यवाद।